ਕਿਤੇ ਪੂਰਨ ਗੁਰੂ ਮਿਲ ਪਵੇ ਤੇ ਆਮ ਤੁਰਿਆਂ ਫਿਰਦਿਆਂ ਤੇ ਰਹਿਮਤ ਹੋ ਜਾਂਦੀ ਹੈ। ਬੜੇ ਐਸੇ ਮਿਲਦੇ ਆ ਜੀ, ਆਪਣਾ ਕੰਮਕਾਰ ਵਸ ਕਰਦੇ ਰਹਿੰਦੇ ਸੀ, ਆਪਣੇ ਕੰਮ ਵਿੱਚ ਜੁਟੇ ਰਹਿੰਦੇ ਸੀ। ਹੌਲੀ ਹੌਲੀ ਗੁਰੂ ਦੀਆਂ ਗੱਲਾਂ ਸੁਣੀਆਂ, ਗੁਰੂ ਜੀ ਦੇ ਬਚਨ ਸੁਣੇ, ਮਨ ਵਿੱਚ ਇੱਕ ਉਛਾਲਾ ਆਇਆ ਕਿ ਮਨਾ, ਜਿਹੜਾ ਜੀਵਨ ਦਾ ਅਸਲੀ ਮਨੋਰਥ ਹੈ ਉਹ ਤੇ ਪਰਮਾਤਮਾ ਦਾ ਨਾਮ ਜਪਣਾ ਹੈ। ਆਖੋ ਸਤਨਾਮ। ਕਿੱਥੋਂ ਤੱਕ ਪਹੁੰਚ ਗਏ ਸੀ ਬਾਬਾ ਬੁੱਢਾ ਜੀ ਵਰਗੇ, ਜਿਨ੍ਹਾਂ ਤੇ ਗੁਰੂ ਰਹਿਮਤ ਕਰਦਾ, ਜਿਨ੍ਹਾਂ ਤੇ ਗੁਰੂ ਜੀ ਦੀ ਨਜ਼ਰ ਹੋ ਜਾਂਦੀ ਹੈ, ਜਿਨ੍ਹਾਂ ਤੇ ਕਿਰਪਾ ਹੋ ਜਾਂਦੀ ਹੈ। ਇੱਕ ਆਮ ਕਿਸਾਨ, ਖੇਤੀ ਕਰਨ ਵਾਲੇ, ਪੰਜਾਬ ਦੀ ਧਰਤੀ ਹੈ ਨਾ ਜਿਹੜੀ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ। ਸਭ ਤੋਂ ਵੱਡੇ ਭਾਗ ਨੇ ਕਿ ਭਾਰਤ ਦੇ ਵਿੱਚ ਜਨਮ ਹੋਣਾ, ਉਸ ਤੋਂ ਵੱਡੇ ਭਾਗ ਨੇ ਪੰਜਾਬ ਵਿੱਚ ਜਨਮ ਹੋਣਾ, ਉਸ ਤੋਂ ਵੱਡੇ ਭਾਗ ਨੇ ਕਿਸੇ ਸਿੱਖ ਘਰਾਣੇ ਵਿੱਚ ਜਨਮ ਹੋਣਾ, ਅੰਮ੍ਰਿਤ ਦੀ ਦਾਤ ਮਿਲ ਜਾਣੀ ਤੇ ਪੂਰਾ ਗੁਰੂ ਮਿਲ ਜਾਣਾ। ਆਖੋ ਸਤਨਾਮ। ਜੰਮਦੀ ਤੇ ਦੁਨੀਆ ਹੈ ਨਾ, ਉਹੇ ਜਿਹਾ ਜੀਵਨ ਨਹੀਂ ਮਿਲਦਾ। ਆਮ ਪਰਿਵਾਰ ਸੀ ਬਾਬਾ ਬੁੱਢਾ ਜੀ ਦਾ, ਖੇਤੀ ਕਰਨ ਵਾਲੇ, ਪਰ ਜਿਨ੍ਹਾਂ ਨੂੰ ਥਾਪਣਾ ਦੇਣੀ ਹੁੰਦੀ ਹੈ ਗੁਰੂ ਨੇ, ਫਿਰ ਉਹਨਾਂ ਨੂੰ ਆਪਣੇ ਸੀਨੇ ਨਾਲ ਲਾ ਲੈਂਦਾ। ਪੰਜਾਬ ਦੀ ਧਰਤੀ ਦਾ ਪਿੰਡ ਹੀ ਹੈ ਕੱਥੂ ਨੰਗਲ, ਉੱਥੇ ਰਹਿੰਦਾ ਸੁੱਖਾ ਰੰਧਾਵਾ, ਇੱਕ ਕਿਸਾਨ, ਖੇਤੀ ਕਰਨ ਵਾਲਾ, ਬੜੇ ਜੁੜੇ ਹੁੰਦੇ ਆ, ਪਰ ਆਪਣੀ ਕਿਰਤ ਕਰਦੇ ਆ। ਤੇ ਉਹਨਾਂ ਦੇ ਘਰੋਂ ਮਾਤਾ ਗੋਰਾ, ਉਹਨਾਂ ਦੀ ਕੁੱਖੋਂ ਛੋਟੇ ਜਿਹੇ ਬੱਚੇ ਨੇ ਜਨਮ ਲਿਆ ਤੇ ਜਿਹਦਾ ਨਾਂ ਕੀ ਰੱਖਿਆ? ਬੂੜਾ। ਬੂੜਾ ਬੂੜਾ ਕਹਿੰਦੇ ਸੀ। ਕੰਮ ਕੀ? ਖੇਤੀ ਕਰਨੀ, ਮਾਤਾ ਪਿਤਾ ਦੇ ਨਾਲ ਜਾਣਾ ਤੇ ਮੱਝਾਂ ਗਾਵਾਂ ਚਾਰਨੀਆਂ। ਮਾਤਾ ਪਿਤਾ ਨੇ ਕਹਿ ਦੇਣਾ ਕਿ ਜਾ ਬੂੜਿਆ ਮੱਝਾਂ ਚਰਾ ਲਿਆ। ਪਰ ਇੱਕ ਦਿਨ ਜਦੋਂ ਚੇਟਕ ਲੱਗਦੀ ਆ, ਜਦੋਂ ਗਿਆਨ ਲੈਣਾ ਹੋਵੇ ਨਾ, ਕਹਿੰਦੇ ਗਿਆਨ ਗਲੀਆਂ ਦੇ ਡਿੱਗੇ ਹੋਏ ਕੱਖਾਂ ਤੋਂ ਵੀ ਆ ਜਾਂਦਾ। ਆਖੋ ਸਤਨਾਮ। ਗੱਲ ਤੇ ਸੋਚ ਦੀ ਹੈ ਨਾ, ਬਿਰਤੀ ਦੀ ਹੈ। ਇੱਕ ਨੈਗੇਟਿਵ ਹੈ, ਇੱਕ ਪੋਜ਼ੀਟਿਵ। ਅਸੀਂ ਕੀ ਸੋਚਦੇ ਹਾਂ? ਚੰਗਾ ਬਹੁਤ ਹੈ ਵੇਖਣ ਨੂੰ, ਮਾੜਾ ਵੀ ਬਹੁਤ ਹੈ ਵੇਖਣ ਨੂੰ। ਅਸੀਂ ਕੀ ਵੇਖਦੇ ਹਾਂ? ਸਾਡੀ ਸੋਚ ਕਿੱਥੇ? ਜਿੱਧਰ ਨੂੰ ਆਪਣਾ ਮਾਈਂਡ ਲਾ ਲਾਂਗੇ ਉਧਰ ਹੀ ਤੁਰਿਆ ਜਾਂਦਾ।
ਮਾੜਾ ਸੋਚਣ ਮਾੜਾ ਵੇਖਣ ਲੱਗ ਗਿਆ, ਉਹਦੇ ਬਿਨਾਂ ਨਹੀਂ ਸਰੇਗਾ, ਮਾੜਾ ਵੇਖੇ ਬਿਨਾਂ ਵੀ ਨਹੀਂ ਸਰੇਗਾ ਤੇ ਮੱਲੋ ਮੱਲੀ ਮਾੜਾ ਸੋਚਿਆ ਜਾਏਗਾ। ਪਰ ਜੇ ਮਨ ਚੰਗੇ ਪਾਸੇ ਲੱਗ ਜੇ, ਫਿਰ ਚੰਗਾ ਸੁਣੇ ਬਿਨਾਂ, ਚੰਗਾ ਸੋਚੇ ਬਿਨਾਂ, ਚੰਗਾ ਕਰੇ ਬਿਨਾਂ ਬੰਦਾ ਰਹਿ ਹੀ ਨਹੀਂ ਸਕਦਾ। ਆਖੋ ਸਤਨਾਮ। ਕਿਉਂਕਿ ਸੋਚ ਹੈ, ਕਿੰਨੇ ਸੇਵਾ ਕਰਦੇ ਆ ਸੇਵਾਦਾਰ, ਜਿਹੜੇ ਸੇਵਾਦਾਰਾਂ ਦੇ ਅੰਦਰ ਭਾਵਨਾ ਹੁੰਦੀ ਹੈ ਉਹ ਰਹਿ ਹੀ ਨਹੀਂ ਸਕਦੇ ਸੇਵਾ ਕਰੇ ਬਿਨਾਂ। ਜਦੋਂ ਵੀ ਕੋਈ ਦੁਨੀਆ ਦੇ ਅੰਦਰ ਦੁੱਖ ਤਕਲੀਫ ਆਉਂਦੀ ਆ, ਉਹ ਸੇਵਾਦਾਰ ਭੱਜ ਕੇ ਖੜੇ ਹੋ ਜਾਂਦੇ ਆ, ਜਿਵੇਂ ਲੰਗਰ ਲਾਉਂਦੇ ਆ, ਸੇਵਾ ਕਰਦੇ ਆ। ਇਹ ਲਗਨ ਹੈ ਜਿਹੜੇ ਪਾਸੇ ਸੋਚਦਾ ਹੈ। ਹੁਣ ਵੱਢੀ ਤਾਂ ਫਸਲ ਸੀ, ਪਠਾਣ ਆਏ, ਕੱਚੀ ਪੱਕੀ ਫਸਲ ਵੱਢ ਕੇ ਲੈ ਗਏ। ਤੇ ਸੋਚਿਆ ਕਿ ਮਨਾ ਵੇਖੋ ਕਿੱਥੋਂ ਮਨ ਵਿੱਚ ਗੱਲ ਉਤਰਦੀ ਹੈ ਕਿ ਮਨਾ ਇਹ ਫਸਲ ਨੇ ਪੱਕਣਾ ਸੀ, ਇਹ ਫਸਲ ਨੇ ਚੰਗੀ ਤਰ੍ਹਾਂ ਸੁੱਕਣਾ ਸੀ, ਫੇਰ ਇਹਨੂੰ ਵੱਢਣਾ ਸੀ, ਪਰ ਆ ਤਾਂ ਪਤਾ ਹੀ ਕੋਈ ਨਹੀਂ ਲੱਗਿਆ, ਨਾ ਕੱਚੀ ਵੇਖੀ ਨਾ ਪੱਕੀ ਵੇਖੀ, ਵੱਢ ਕੇ ਲੈ ਗਏ। ਇਹ ਫਸਲ ਨੇ ਕੱਚੇ ਪੱਕਿਆਂ ਵੱਢੇ ਜਾਣਾ, ਸਰੀਰ ਦਾ ਵੀ ਕੀ ਪਤਾ ਪੱਕੇਗਾ ਕਿ ਨਹੀਂ ਪੱਕੇਗਾ। ਆਖੋ ਸਤਨਾਮ। ਐਸਾ ਅੰਦਰ ਜਦੋਂ ਖਿਆਲ ਪੈਦਾ ਹੋਇਆ ਨਾ, ਤੇ ਫਿਰ ਸੋਚਿਆ ਕਿ ਮਨਾ ਕੋਈ ਪੂਰਾ ਮਿਲ ਜਾਏ ਗੁਰੂ ਨਾਲ ਜੋੜਨ ਵਾਲਾ, ਪਰ ਮਿਲੇ ਪੂਰਾ। ਅਧੂਰਾ ਮਿਲ ਜੇ ਜ਼ਿੰਦਗੀ ਡੋਬ ਕੇ ਰੱਖ ਦਿੰਦਾ, ਤੇ ਪੂਰਾ ਮਿਲ ਜੇ ਜੀਵਨ ਤਾਰ ਕੇ ਰੱਖ ਦਿੰਦਾ। ਆਖੋ ਸਤਨਾਮ। ਪੂਰਾ ਮਿਲ ਜੇ, ਮਾਫ ਕਰਨਾ, ਸਾਨੂੰ ਪੂਰਾ ਲੱਭਣ ਦੀ ਲੋੜ ਨਹੀਂ, ਸਾਡੇ ਕੋਲੇ ਤਾਂ ਪੂਰਾ ਹੈ ਗੁਰੂ ਗ੍ਰੰਥ ਸਾਹਿਬ ਜੀ। ਆਖੋ ਸਤਨਾਮ। ਸਾਨੂੰ ਗੁਰੂ ਲੱਭਣ ਦੀ ਲੋੜ ਨਹੀਂ, ਐਸੇ ਗੁਰੂ ਦੇ ਲੜ ਲਾ ਗਏ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ। ਐਸਾ ਖਜ਼ਾਨਾ ਦੇ ਗਏ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ, ਜਿਹੜਾ ਰਤਨਾਂ ਦੇ ਨਾਲ ਭਰਿਆ ਹੋਇਆ ਹੈ। ਐਸੀ ਕਿਰਪਾ ਹੋ ਗਈ। ਪਰ ਲੜ ਲੱਗਣਾ ਹੁਣ ਅਰਦਾਸ ਕਰੀਏ ਗੁਰੂ ਦੇ ਚਰਨਾਂ ਵਿੱਚ ਕਿ ਮਾਲਕਾ ਗੁਰੂ ਤਾਂ ਹੈ, ਪਰ ਸਾਡਾ ਮਨ ਹੀ ਨਹੀਂ ਜੁੜਦਾ, ਤੂੰ ਸਾਨੂੰ ਲੜ ਲਾ ਲਾ। ਆਖੋ ਸਤਨਾਮ। ਸਾਡੇ ਤੇ ਕਿਰਪਾ ਕਰਦੇ, ਸਾਡਾ ਮਨ ਹੀ ਨਹੀਂ ਮੰਨਦਾ। ਗੁਰੂ ਤੇ ਹਾਜ਼ਰ ਨਾਜ਼ਰ ਬੈਠਾ ਹੈ, ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਪਾਠ ਜ਼ਰੂਰ ਕਰਦੇ ਆ, ਪਰ ਥੋੜਾ ਜਿਹਾ ਉਹ ਤੋਂ ਸਿੱਖਿਆ ਲਈਏ, ਵਿਚਾਰੀਏ। ਐਸਾ ਸਮਾਂ ਬਣਿਆ, ਬਾਰ-ਬਾਰ ਬੈਠੇ ਆ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ, ਭਾਈ ਬਾਲਾ ਜੀ, ਭਾਈ ਮਰਦਾਨਾ ਜੀ। ਤੇ ਜਿੱਥੇ ਬਹਿ ਜਾਂਦੇ ਫਿਰ ਗੁਰੂ ਸਾਹਿਬ ਜੀ ਕਹਿੰਦੇ ਮਰਦਾਨਿਆਂ ਬਾਣੀ ਆਈ ਆ, ਰਬਾਬ ਖੋਲ।
ਬਾਣੀ ਗਾਈਏ, ਐਦਾਂ ਲਿਖਦੇ ਨਹੀਂ ਸੀ ਵੀ ਆਪਣੇ ਮਨੋਂ ਲਿਖਦੇ ਸੀ। ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੀਗੇ ਕਿ ਇਹ ਧੁਰੋਂ ਆਈ ਹੋਈ ਬਾਣੀ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ, ਦਇਆਲ ਪੁਰਖ ਮਿਹਰਬਾਨਾ ਹਰ ਨਾਨਕ ਸਾਚ ਵਖਾਨਾ। ਇਹ ਧੁਰੋਂ ਆਈ ਹੋਈ ਬਾਣੀ ਹੈ। ਜਦੋਂ ਬਾਣੀ ਆਉਂਦੀ ਸੀ, ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਿੰਨੀ ਕੁ ਨਿਮਰਤਾ ਸੀ ਉਹਨਾਂ ਦੇ ਅੰਦਰ, ਤਾਂ ਹੀ ਆਪਣੇ ਸਿੱਖਾਂ ਨੂੰ ਇੰਨੀ ਨਿਮਰਤਾ ਸਿਖਾ ਗਏ, ਆਪਣਾ ਆਪ ਮਿਟਾ ਕੇ ਸੇਵਾ ਕਰਨੀ। ਤੇ ਜਦੋਂ ਕੀਰਤਨ ਕਰਦੇ ਸੀ ਨਾ, ਫਿਰ ਕਹਿੰਦੇ ਆ ਪੰਛੀ ਵੀ ਰੁਕ ਜਾਂਦੇ ਸੀ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਹਉ ਆਪੋ ਬੋਲਣਾ ਜਾਣਦਾ, ਮੈਂ ਕਹਿਆ ਸਭ ਹੁਕਮਾਓ ਜੀਓ। ਮੈਂ ਵੀ ਕੁਛ ਨਹੀਂ ਜਾਣਦਾ, ਮੈਂ ਜਗਤ ਨੂੰ ਉਹ ਦੱਸਿਆ ਜੋ ਮੈਨੂੰ ਸੁਣਾਈ ਦਿੱਤਾ। ਤੇ ਜਦੋਂ ਵੇਖਿਆ ਕੀਰਤਨ ਕਰਦੇ ਕਿ ਕੋਈ ਫਕੀਰ ਬੈਠੇ ਆ, ਬੜੀਆਂ ਰੱਬੀ ਰੂਹਾਂ ਨੇ, ਚਿਹਰੇ ਵੱਲ ਤੱਕਿਆ ਨਹੀਂ ਜਾਂਦਾ, ਇੰਨਾ ਨੂਰ ਸੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਤੇ ਸੇਵਕਾਂ ਦੇ ਜਿਹੜੇ ਉਹਨਾਂ ਦੇ ਨਾਲ ਕੀਰਤਨ ਕਰਵਾਉਂਦੇ ਸੀ। ਭਾਵ ਗੱਲ ਕਮਾਈ ਦੀ ਹੁੰਦੀ ਹੈ, ਗੱਲ ਇਕੱਲੇ ਵਿਖਾਵੇ ਦੀ ਨਹੀਂ ਹੁੰਦੀ। ਜਦੋਂ ਤੁਹਾਡੇ ਅੰਦਰ ਕੁਛ ਹੈ ਨਾ, ਤਾਂ ਤੁਹਾਨੂੰ ਕਹਿਣ ਦੀ ਲੋੜ ਨਹੀਂ ਪਏਗੀ ਕਿ ਲੋਕ ਮੇਰੀ ਗੱਲ ਨੂੰ ਸੁਣਨ, ਪਰ ਜੇ ਅੰਦਰ ਕੁਛ ਹੈ ਤਾਂ ਆਪ ਹੀ ਸੁਣਨਗੇ। ਆਖੋ ਸਤਨਾਮ। ਅੰਦਰ ਕੁਛ ਹੋਣਾ ਚਾਹੀਦਾ। ਜੇ ਨਿਤਨੇਮ ਹੀ ਨਹੀਂ, ਜਪਜੀ ਸਾਹਿਬ ਦਾ ਪਾਠ ਨਹੀਂ ਕੀਤਾ ਕਦੇ। ਮਹਾਰਾਜ ਕਹਿੰਦੇ ਆ ਗੱਲ ਕਿੰਨਾਂ ਦੀ ਅਸਰ ਕਰਦੀ ਹੈ? ਗੱਲ ਕਿੰਨਾਂ ਦੀ ਅਸਰ ਕਰਦੀ ਹੈ ਜੀ? ਜਿਸ ਕਾ ਅੰਤਰ ਵਸੈ ਨਿਰੰਕਾਰ, ਤਿਸ ਕੀ ਸੀਖ ਤਰੈ ਸੰਸਾਰ। ਜਿਨ੍ਹਾਂ ਦੇ ਅੰਦਰ ਉਹ ਨਿਰੰਕਾਰ ਵਸਦਾ ਹੈ, ਉਹਨਾਂ ਦੀ ਸਿੱਖਿਆ ਵੀ ਫਿਰ ਲੋਕਾਂ ਦੇ ਮਨਾਂ ਤੇ ਅਸਰ ਕਰਦੀ ਹੈ। ਆਖੋ ਸਤਨਾਮ। ਨਹੀਂ, ਅਸਰ ਨਹੀਂ ਕਰਦੀ, ਕਿਉਂਕਿ ਉਹ ਖਾਲੀ ਗੋਲੀ ਹੈ। ਤੁਸੀਂ ਗੋਲੀ ਨੂੰ ਹੱਥ ਵਿੱਚ ਫੜ ਕੇ ਵਗਾ ਕੇ ਮਾਰੋ, ਸਾਹਮਣੇ ਵਾਲੇ ਨੂੰ ਕੁਝ ਵੀ ਨਹੀਂ ਹੁੰਦਾ। ਜਿਹੋ ਜੀ ਵੱਟੀ ਮਾਰੀ ਤੇ ਜਿਹੋ ਜੀ ਗੋਲੀ ਮਾਰੀ, ਕੋਈ ਫਰਕ ਨਹੀਂ ਪੈਂਦਾ। ਉਸੇ ਗੋਲੀ ਨੂੰ ਪਿਸਟਲ ਵਿੱਚ ਪਾ ਕੇ ਜਾਂ ਰਾਈਫਲ ਵਿੱਚ ਪਾ ਕੇ ਮਾਰੋ, ਸਾਹਮਣੇ ਵਾਲੇ ਦਾ ਕੱਖ ਨਹੀਂ ਛੱਡਦੀ। ਇਸੇ ਤਰ੍ਹਾਂ ਜਿਹੜੀਆਂ ਗੱਲਾਂ ਕਮਾਈ ਵਾਲੀਆਂ ਰੂਹਾਂ ਦੇ ਅੰਦਰੋਂ ਆਉਂਦੀਆਂ ਨੇ, ਉਹ ਅਸਰ ਕਰਦੀਆਂ ਨੇ। ਜਿਹੜੀਆਂ ਬਿਨਾਂ ਕਮਾਈ ਤੋਂ ਮੇਰੇ ਵਰਗੇ ਬੋਲੀ ਜਾਂਦੇ ਆ, ਉਹ ਅਸਰ ਨਹੀਂ ਕਰਦੀਆਂ। ਆਖੋ ਸਤਨਾਮ। ਜਿੰਨੀ ਕੁ ਹੁੰਦੀ ਆ ਉਨੇ ਕੁ ਹੀ ਅਸਰ ਹੋਣਾ।
ਬਾਬਾ ਬੁੱਢਾ ਜੀ ਇੱਕ ਦੁੱਧ ਦੇ ਬਾਟੇ ਨੇ ਐਸੀ ਬਿਰਤੀ ਜੋੜ ਦਿੱਤੀ ਕਿ ਮੁੜ ਕੇ ਆਪਣਾ ਘਰ ਨਹੀਂ ਵੇਖਿਆ। ਆਖੋ ਸਤਨਾਮ। ਵੇਖਿਆ ਕੋਈ ਰੰਗੀਆਂ ਰੂਹਾਂ ਨੇ, ਘਰ ਗਏ। ਮਾਤਾ ਕੋਈ ਫਕੀਰ ਬੈਠੇ ਆ, ਮੈਨੂੰ ਕੜਿਆ ਹੋਇਆ ਦੁੱਧ ਪਾ ਕੇ ਦੇ ਥੋੜਾ ਜਿਹਾ ਕਾੜਨੀ ਵਿੱਚੋਂ। ਪਹਿਲਾਂ ਲਾਲ ਦੁੱਧ ਹੁੰਦਾ ਕੜਿਆ, ਉਹ ਅੱਜ ਕਿਤੇ ਕਿਤੇ ਮਿਲਦਾ ਹੈ। ਕਾੜਨੀ ਦੇ ਵਿੱਚ ਦੁੱਧ ਸਾਰਾ ਦਿਨ ਰਿੱਝਦਾ ਤੇ ਉਹਦਾ ਰੰਗ ਲਾਲ ਹੋ ਜਾਂਦਾ ਤੇ ਬਿਨਾਂ ਮਿੱਠਾ ਪਾਏ ਤੋਂ ਸਵਾਦ ਹੁੰਦਾ ਸੀ। ਮੈਨੂੰ ਉਹ ਦੁੱਧ ਪਾ ਕੇ ਦੇ, ਪਵਿੱਤਰ ਹੱਥਾਂ ਨਾਲ ਹੱਥ ਸੁੱਚੇ ਕਰਕੇ। ਮਾਂ ਬੜੇ ਰੱਬੀ ਰੂਹਾਂ ਬੈਠੀਆਂ, ਮੈਂ ਜਾ ਕੇ ਉਹਨਾਂ ਨੂੰ ਦੁੱਧ ਛਕਾਵਾਂ। ਬਾਬਾ ਬੁੱਢਾ ਜੀ, ਕਿਉਂਕਿ ਹਰ ਇੱਕ ਤੇ ਸ਼ੰਕਾ ਨਹੀਂ ਕਰਨਾ ਚਾਹੀਦਾ, ਵੇਖਣਾ ਚਾਹੀਦਾ। ਇਹ ਨਹੀਂ ਵੀ ਕੇਵਲ ਇਹ ਕਿ ਵੀ ਸਾਰੇ ਠੱਗ ਹੀ ਦਿਸਦੇ ਆ, ਜਾਂ ਸੰਤ ਤਾਂ ਹੁੰਦੇ ਹੀ ਨਹੀਂ, ਜਾਂ ਸਾਧੂ ਤਾਂ ਹੁੰਦੇ ਹੀ ਨਹੀਂ, ਜਾਂ ਬ੍ਰਹਮ ਗਿਆਨੀ ਤਾਂ ਹੁੰਦੇ ਹੀ ਨਹੀਂ। ਇਹ ਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਹਮ ਸੰਤਨ ਸਿਉ ਬਣ ਆਈ ਪੂਰਬ ਲਿਖਿਆ ਪਾਈ, ਕਿ ਤੇਰੇ ਸੰਤਾਂ ਨਾਲ ਹੀ ਮੇਰੀ ਪ੍ਰੀਤ ਬਣ ਗਈ। ਪਰ ਹਾਂ, ਇਹ ਗੱਲ ਮੈਂ ਬਾਰ-ਬਾਰ ਕਹਿਣਾ ਵੀ ਆਪਣੇ ਚਰਨਾਂ ਨਾਲ ਜੋੜਨ ਵਾਲਾ ਨਾ ਹੋਵੇ, ਗੁਰੂ ਦੇ ਚਰਨਾਂ ਨਾਲ ਜੋੜਨ ਵਾਲਾ ਹੋਵੇ, ਇਹ ਫਰਕ ਜ਼ਰੂਰ ਹੈ। ਤੇ ਜਦੋਂ ਗਏ ਨਾ, 12 ਕੁ ਸਾਲ ਦੀ ਉਮਰ ਹੈ, ਬਾਬਾ ਬੁੱਢਾ ਜੀ ਘਰ ਦੇ ਬੂੜਾ ਕਹਿੰਦੇ, ਤੇ ਜਾ ਕੇ ਨਮਸਕਾਰ ਕੀਤੀ, ਬੈਠ ਗਏ। ਤੇ ਜਦੋਂ ਸ਼ਬਦ ਗਾਉਂਦੇ ਰਬਾਬ ਵੱਜਦੀ, ਇੱਕਦਮ ਖਮੋਸ਼ ਹੋ ਜਾਂਦੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ। ਉਹਨਾਂ ਦੀ ਚੁੱਪ ਵੀ ਇਦਾਂ ਲੱਗਦੀ ਸੀ ਵੀ ਜਿਵੇਂ ਦੁਨੀਆ ਨੂੰ ਗਿਆਨ ਦੇ ਰਹੀ ਹੋਵੇ। ਇਦਾਂ ਜਦੋਂ ਅੱਜ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੋਤ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬੈਠੇ ਆ, ਇੱਥੇ ਬਹੁਤ ਹੀ ਨਿਮਰਤਾ ਸ਼ਾਂਤੀ ਦੇ ਨਾਲ ਜਿੱਥੋਂ ਤੱਕ ਹੋ ਸਕਦਾ ਦੁਨਿਆਵੀ ਗੱਲਾਂ ਗੁਰੂ ਦੀ ਹਜ਼ੂਰੀ ਵਿੱਚ ਕਦੇ ਵੀ ਕਰਨੀਆਂ ਨਹੀਂ ਚਾਹੀਦੀਆਂ, ਗੁਰੂ ਘਰ ਦੇ ਅੰਦਰ ਹੀ ਨਹੀਂ ਕਰਨੀਆਂ ਚਾਹੀਦੀਆਂ। ਹੌਲੀ ਹੌਲੀ ਭਾਵਨਾ ਜਦੋਂ ਬਣਦੀ ਹੈ ਪਿਆਰ, ਬਹੁਤੀਆਂ ਦੁਨਿਆਵੀ ਗੱਲਾਂ ਨਹੀਂ, ਸਤਨਾਮ ਵਾਹਿਗੁਰੂ ਦਾ ਜਾਪ ਹੋਵੇ, ਵਾਹਿਗੁਰੂ ਦਾ ਜਾਪ ਹੋਵੇ। ਇਹ ਗੁਰੂ ਦਾ ਦਰਬਾਰ ਹੈ, ਗੁਰੂ ਨਾਨਕ ਦਾ ਦਰਬਾਰ ਹੈ। ਇੱਥੇ ਕੱਲ ਵੀ ਬੇਨਤੀ ਕੀਤੀ ਸੀ ਵੀ ਸੁਚੇਤ ਹੋ ਕੇ ਆਈਏ ਕਿ ਮੈਂ ਗੁਰੂ ਦੇ ਦਰਬਾਰ ਵਿੱਚ ਜਾ ਰਿਹਾ। ਇਹ ਨਾ ਹੋਵੇ ਵੀ ਸਿਰ ਨੰਗਾ ਹੋਵੇ, ਕੈਂਪਰੀ ਪਾਈ ਹੋਵੇ ਤੇ ਦੁਨੀਆ ਦੇ ਬੰਦਿਆਂ ਤੋਂ ਡਰਦਾ ਤੂੰ ਤਿਆਰ ਹੋ ਕੇ ਜਾਣਾ, ਪਰ ਗੁਰੂ ਦੇ ਦਰਬਾਰ ਅੰਦਰ ਤੈਨੂੰ ਤਿਆਰੀ ਦੀ ਕੋਈ ਚਿੰਤਾ ਨਹੀਂ ਰਹਿੰਦੀ, ਮੇਰਾ ਸਿਰ ਨੰਗਾ ਹੈ ਤੇ ਜਾਂ ਮੈਂ ਕਿੱਥੇ ਜਾ ਰਿਹਾ, ਕਹਿਣ ਦੀ ਲੋੜ ਨਾ ਪਵੇ, ਕਹਿਣਾ ਪਵੇ। ਅੱਜ ਕੱਲ੍ਹ ਹਰ ਬੰਦਾ ਸਿਆਣਾ ਹੈ ਤੇ ਸਮਝਣਾ ਚਾਹੀਦਾ।
ਖਾਮੋਸ਼ ਹੋ ਕੇ ਬੈਠੇ। ਜਦੋਂ ਵੇਖਿਆ ਦੁੱਧ ਦਾ ਗੜਵਾ ਪਿਆ ਹੈ, ਬਾਟੇ ਪਿਆ ਕੋਲ, ਅੱਖਾਂ ਖੋਲੀਆਂ, ਕੌਣ ਹੈ ਭਾਈ ਤੂੰ? ਮੈਂ ਮੱਝਾਂ ਗਾਵਾਂ ਚਾਰਨ ਵਾਲਾ ਹਾਂ, ਤੇ ਦੱਸ ਕੀ ਚਾਹੀਦਾ? ਮਹਾਰਾਜ ਤੁਹਾਡੇ ਲਈ ਦੁੱਧ ਲੈ ਕੇ ਆਇਆ, ਦੁੱਧ ਛਕੋ। ਕੀ ਚਾਹੀਦਾ? ਮਹਾਰਾਜ ਮੁਕਤੀ ਬਖਸ਼ ਦਿਓ। ਕੋਈ ਪਤਾ ਨਹੀਂ, ਭਰੋਸਾ ਇਸ ਜ਼ਿੰਦਗੀ ਦਾ, ਕਿਹੜੇ ਵੇਲੇ ਚਲੀ ਜਾਏ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਹੈਰਾਨ ਹੋ ਗਏ ਗੱਲਾਂ ਸੁਣ ਕੇ। ਉਮਰ ਬੜੀ ਛੋਟੀ ਹੈ ਕਿ ਕਾਕਾ ਗੱਲਾਂ ਤੂੰ ਬੁੱਢਿਆਂ ਵਾਲੀਆਂ ਕਰਦਾ ਹੈ, ਬਜ਼ੁਰਗੀ ਨਹੀਂ ਨਾ, ਬਜ਼ੁਰਗ ਹੋ ਕੇ ਵੀ ਬੰਦਾ ਜਵਾਨੀ ਵਾਲੀਆਂ ਗੱਲਾਂ ਕਰੀ ਜਾਂਦਾ। ਵੇਖਿਆ ਹੋਣਾ ਤੁਸੀਂ, ਕਈ ਬਜ਼ੁਰਗ ਬੈਠੇ ਵੀ ਅਸੀਂ ਤੇ ਇਦਾਂ ਕਰਦੇ ਹੁੰਦੇ ਸੀ ਜਵਾਨੀ ਵਿੱਚ, ਅਸੀਂ ਇਦਾਂ ਖਾਂਦੇ ਪੀਂਦੇ ਸੀ, ਅਸੀਂ ਇਦਾਂ ਬਹਿ ਜਾਂਦੇ ਫਲਾਨੀ ਜਗ੍ਹਾ ਤੇ। ਭਾਵ ਬੁਢੇਪੇ 'ਚ ਵੀ ਇੱਕ ਹੁੰਦਾ ਹੈ ਬਚਪਨ ਜਵਾਨੀ ਵਿੱਚ ਵੀ ਬਜ਼ੁਰਗਾਂ ਵਾਲੀਆਂ ਗੱਲਾਂ ਕਰਨੀਆਂ, ਅਸਲ ਬਜ਼ੁਰਗੀ ਉਹ ਹੁੰਦੀ ਹੈ। ਆਖੋ ਸਤਨਾਮ। ਮੁਕਤੀ ਬਖਸ਼ ਦਿਓ। ਮੁਕਤੀ ਦੀ ਗੱਲ ਕੀਤੀ ਹੈ, ਉਮਰ ਬੜੀ ਛੋਟੀ ਹੈ, ਗੱਲਾਂ ਬੁੱਢਿਆਂ ਵਾਲੀਆਂ। ਕੁਝ ਗੱਲਾਂ ਸੁਣੀਆਂ ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹੈ ਤੇ ਇਹ ਫਸਲ ਹੀ ਹੈ ਉਸ ਪਰਮਾਤਮਾ ਦੀ। ਜੈਸੇ ਕਿਰਸਾਨ ਹੋਵੈ ਕਿਰਸਾਨੀ, ਕਾਚੀ ਪਾਕੀ ਵਾੜ ਪੁਰਾਨੀ। ਪਰ ਤੈਨੂੰ ਲਗਨ ਕਿੱਥੋਂ ਲੱਗੀ? ਕਹਿੰਦਾ ਜੀ ਪਠਾਣ ਆਏ, ਫਸਲ ਵੱਢ ਕੇ ਲੈ ਗਏ ਕੱਚੀ ਪੱਕੀ। ਮੇਰੇ ਮਨ ਤੇ ਗੱਲ ਲੱਗ ਗਈ, ਮੈਂ ਆਖਿਆ ਉਹ ਮਨਾ ਕੋਈ ਪਤਾ ਨਹੀਂ ਉਹਦੀ ਫਸਲ ਹੈ, ਆਪਾਂ ਵੀ ਪਰਮਾਤਮਾ ਦੀ ਕੱਚੀ ਵੱਢ ਲੈ ਕੇ ਪੱਕੀ ਵੱਢ ਲੈ। ਭਰੋਸਾ ਹੈ ਕੋਈ ਜ਼ਿੰਦਗੀ ਦਾ? ਆ ਬੈਠੇ ਆ, ਸਵਾਸ ਜਿੰਨੇ ਕੁ ਪਰਮਾਤਮਾ ਨੇ ਪਾਇਆ ਉਨੀ ਮਿਲਣਿਆ, ਕੋਈ ਨਾ ਕੋਈ ਬਹਾਨਾ ਬਣ ਜਾਂਦਾ ਹੈ। ਤਾਂ ਕਰਕੇ ਸਮਾਂ ਸੰਭਾਲ, ਅੰਮ੍ਰਿਤ ਵੇਲਾ ਸੰਭਾਲ, ਇਹਨੂੰ ਅਜਾਈ ਨਾ ਗਵਾ। ਸੁਣਿਆ ਸੀ ਨਾ ਵੀ ਜਾਗਣਾ ਕਰ, ਕਿਉਂ ਆਲਸੀ ਹੋ ਕੇ ਆਪਣਾ ਜੀਵਨ ਵਿਅਰਥ ਗਵਾ ਰਿਹਾ ਹੈ। ਪਠਾਣ ਆਏ, ਫਸਲ ਵੱਢ ਕੇ ਲੈ ਗਏ। ਅੱਛਾ, ਕਹਿੰਦੇ ਇੰਨਾ ਪਿਆਰ ਕੀਤਾ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ, ਬਾਹੋਂ ਫੜ ਕੇ ਨਾ ਭਾਈ ਬੂੜੇ ਨੂੰ ਆਪਣੇ ਸੀਨੇ ਨਾਲ ਲਾ ਕੇ ਕਹਿੰਦੇ ਆ, ਆਪਣਾ ਜਿੰਨਾ ਤੇਜ ਪ੍ਰਤਾਪ ਸੀ ਬਾਬਾ ਬੁੱਢਾ ਜੀ ਦੇ ਅੰਦਰ ਪ੍ਰਵੇਸ਼ ਕਰ ਦਿੱਤਾ। ਕਹਿਣ ਲੱਗੇ ਤੂੰ ਬੂੜਾ ਨਹੀਂ ਏ, ਤੂੰ ਤੇ ਬਾਬਾ ਬੁੱਢਾ ਹੈ ਸਾਡਾ। ਆਖੋ ਸਤਨਾਮ। ਐਸਾ ਸੀਨੇ ਨਾਲ ਲਾਇਆ, ਐਸਾ ਬਹਾਨਾ ਬਣਿਆ ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਚਰਨਾਂ ਨਾਲ ਜੁੜਿਆ। ਕਰਤਾਰਪੁਰ ਰਹਿ ਕੇ ਸੇਵਾ ਕੀਤੀ, ਕਰਤਾਰਪੁਰ ਰਹਿ ਕੇ ਕੀਰਤਨ ਵਿੱਚ ਹਾਜ਼ਰੀਆਂ ਭਰੀਆਂ, ਧਰਮਸ਼ਾਲਾ ਵਿੱਚ ਹਾਜ਼ਰੀਆਂ ਲਵਾਈਆਂ ਤੇ ਨਾਲ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸੇਵਾ ਕਰਾਈ।
ਤੇ ਜਦੋਂ ਜਾਣ ਲੱਗੇ ਨਾ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ, ਬੜੇ ਕੌਤਕ ਵਰਤਾਏ ਪਰ ਕੋਈ ਅਸਰ ਨਾ ਹੋਇਆ ਪਦਾਰਥਾਂ ਦਾ। ਉੱਥੇ ਹੀ ਰਹਿੰਦੇ ਸੀ ਬਾਬਾ ਲਹਿਣਾ ਜੀ, ਉੱਥੇ ਹੀ ਰਹਿੰਦੇ ਸੀ ਬਾਬਾ ਬੁੱਢਾ ਜੀ। ਤੇ ਇੱਕ ਵਾਰੀ ਧਾਨਕ ਰੂਪ ਰਹਾ ਕਰਤਾਰ, ਐਸਾ ਰੂਪ ਧਾਰਿਆ, ਕਹਿੰਦੇ ਪਿੱਛੇ ਐਸਾ ਕੌਤਕ ਵਰਤਾਇਆ, ਹੀਰੇ ਜਵਾਹਰਾਤ ਸੋਨਾ ਚਾਂਦੀ ਸੁੱਟਦੇ ਤੁਰੇ ਜਾਂਦੇ ਆ। ਬੜੀ ਦੁਨੀਆ ਉਹਨੂੰ ਵੇਖ ਵੇਖ ਕੇ ਚੁੱਕ ਕੇ ਪਿੱਛੇ ਮੁੜ ਗਈ, ਪਰ ਬਾਬਾ ਬੁੱਢਾ ਜੀ ਤੇ ਭਾਈ ਲਹਿਣਾ ਜੀ ਨਹੀਂ ਮੁੜੇ। ਕੀ ਚਾਹੀਦਾ ਤੁਹਾਨੂੰ? ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਸਾਨੂੰ ਪਦਾਰਥਾਂ ਦੀ ਲੋੜ ਨਹੀਂ, ਇਹ ਤੇ ਘਰ ਵਿੱਚ ਹੀ ਬਥੇਰੇ ਸੀ, ਸਾਨੂੰ ਤੇ ਤੁਸੀਂ ਚਾਹੀਦੇ ਹੋ। ਆਖੋ ਸਤਨਾਮ। ਸਾਨੂੰ ਨਾਮ ਚਾਹੀਦਾ, ਗੁਰੂ ਚਾਹੀਦਾ। ਗੁਰੂ ਮੰਗ ਲਿਆ, ਨਾਮ ਮੰਗ ਲਿਆ, ਸਭ ਕੁਝ ਵਿੱਚ ਹੀ ਆ ਜਾਂਦਾ। ਤੇ ਜਦੋਂ ਉਹ ਸਮਾਂ ਆਇਆ, ਭਾਈ ਲਹਿਣਾ ਜੀ ਦੀ ਪਰਖ ਕੀਤੀ, ਗੁਰਤਾ ਗੱਦੀ ਦੇਣੀ ਸੀ ਤੇ ਕਹਿਣ ਲੱਗੇ ਬਾਬਾ ਬੁੱਢਾ ਜੀ ਨੂੰ, ਆਓ ਤੁਹਾਡੇ ਹੱਥਾਂ ਵਿੱਚ ਬੜੀਆਂ ਬਰਕਤਾਂ ਨੇ, ਤੁਸੀਂ ਸੇਵਾ ਬੜੀ ਕੀਤੀ ਹੈ, ਆ ਗੁਰਤਾ ਗੱਦੀ ਦਾ ਤਿਲਕ ਤੁਸੀਂ ਲਾਉਣਾ ਹੈ। ਆਖੋ ਸਤਨਾਮ। 6 ਪਾਤਸ਼ਾਹੀਆਂ ਤੱਕ ਇਹ ਮਾਣ ਬਖਸ਼ਿਆ। ਪਹਿਲੇ ਗ੍ਰੰਥੀ ਬਾਬਾ ਬੁੱਢਾ ਜੀ ਹੋਏ ਆ, ਜਿਨ੍ਹਾਂ ਦਾ ਬੜਾ ਸਤਿਕਾਰ ਕਰਦੇ ਸੀ ਗੁਰੂ ਸਾਹਿਬ ਜੀ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਬੁੱਢਿਆ ਉਦਾਸ ਨਾ ਹੋ, ਜਿੱਥੇ ਵੀ ਹੋਵਾਂਗੇ ਤੇਰੀ ਨਜ਼ਰ ਤੋਂ ਓਹਲੇ ਨਹੀਂ ਹੋਵਾਂਗੇ। ਬੁੱਢਿਆ ਤੈਥੋਂ ਓਹਲੇ ਕਦੇ ਨਾ ਹੋਸਾਂ। ਇਹ ਬਚਨ ਕਰਕੇ ਗਏ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਿ ਜਦੋਂ ਤੂੰ ਯਾਦ ਕਰੇਗਾ ਅਸੀਂ ਤੈਥੋਂ ਕਦੇ ਓਹਲੇ ਨਾ ਹੋਵਾਂਗੇ। ਗੁਰੂ ਕਦੇ ਓਹਲੇ ਨਹੀਂ ਹੁੰਦਾ, ਜੀਵਨ ਹੋਣਾ ਚਾਹੀਦਾ। ਗੁਰੂ ਕਦੇ ਵੀ ਪਿੱਛਾ ਨਹੀਂ ਕਰਦਾ, ਉਹ ਤੇ ਹੰਕਾਰ ਨੂੰ ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦੇ ਉਹ ਮੁਖ ਲਾਇਆ। ਮਾਫ ਕਰਨਾ ਜੇ ਥੋੜਾ ਜਿਹਾ ਵੀ ਮਾਣ ਹੈ ਤੇ ਗੁਰੂ ਪਿੱਛਾ ਕਰ ਲੈਂਦਾ। ਤੈਥੋਂ ਓਹਲੇ ਕਦੇ ਨਾ ਹੋਸਾਂ। ਕਹਿੰਦੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਭਾਈ ਲਹਿਣਾ ਜੀ ਨੂੰ ਗੁਰਤਾ ਗੱਦੀ ਤੇ ਬਹਾ ਕੇ ਮੱਥਾ ਟੇਕਿਆ ਤੇ ਬਾਬਾ ਬੁੱਢਾ ਜੀ ਨੇ ਮੱਥਾ ਟੇਕਿਆ, ਗੁਰਤਾ ਗੱਦੀ ਦਾ ਤਿਲਕ ਅਦਾ ਕੀਤਾ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਸਰੀਰ ਦਾ ਪਰਿਤਿਆਗ ਕਰ ਜਾਂਦੇ ਆ, ਕਹਿੰਦੇ ਤੈਥੋਂ ਓਹਲੇ ਕਦੇ ਨਾ ਹੋਸਾਂ। ਤੇ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਅੰਗ ਨਾਲ ਲਾ ਕੇ ਅੰਗਦ ਬਣਾ ਦਿੰਦੇ ਆ। ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਬਣੇ, ਗੁਰੂ ਨਾਨਕ ਦੀ ਦੂਸਰੀ ਜੋਤ। ਖਡੂਰ ਸਾਹਿਬ ਚਲੇ ਜਾਂਦੇ ਆ ਤੇ ਜਾ ਕੇ ਇਕਾਂਤ ਇੱਕ ਮਾਤਾ ਭਰਿਆਈ ਦੇ ਘਰ ਬਹਿ ਜਾਂਦੇ ਆ। ਮੈਂ ਬੇਨਤੀ ਕਰ ਰਿਹਾ ਵੀ ਗੁਰੂ ਦੇ ਸੇਵਕਾਂ ਦੇ ਅੰਦਰ ਵੀ ਕਿੰਨੀਆਂ ਪਾਵਰਾਂ ਹੁੰਦੀਆਂ, ਗੁਰੂ ਕਿੰਨੀਆਂ ਬਖਸ਼ਿਸ਼ਾਂ ਕਰ ਦਿੰਦਾ ਹੈ।
ਤੇ ਸਾਧ ਸੰਗਤ ਜੀ, ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਮਾਤਾ ਭਰਿਆਈ ਜੀ ਦੇ ਘਰ ਜਾ ਕੇ ਟਿਕੇ, ਅੰਦਰ ਬੈਠੇ ਕਿ ਅਸੀਂ ਇਕਾਂਤ ਬੈਠਣਾ ਚਾਹੁੰਦੇ ਹਾਂ, ਤੁਸੀਂ ਕਿਸੇ ਨੂੰ ਦੱਸਣਾ ਨਹੀਂ। ਹੁਣ ਸੰਗਤਾਂ ਬੇਵਲ ਹੋ ਗਈਆਂ ਵੀ ਮੱਥਾ ਟੇਕਿਆ ਗੁਰੂ ਨਾਨਕ ਨੇ, ਬਾਬਾ ਬੁੱਢਾ ਜੀ ਨੇ, ਤੇ ਉਹਨਾਂ ਨੂੰ ਭੇਤ ਦੱਸ ਕੇ ਗਏ ਆ ਵੀ ਤੈਥੋਂ ਓਹਲੇ ਕਦੇ ਨਾ ਹੋਸਾਂ। ਇਹ ਬਖਸ਼ਿਸ਼ ਬਾਬਾ ਬੁੱਢਾ ਜੀ ਤੇ ਕਹੀਏ ਆਪਾਂ ਉਹਨਾਂ ਨੂੰ ਵੀ ਸਾਨੂੰ ਦਰਸ਼ਨ ਕਰਾਉਣ, ਕਿੱਥੇ ਨੇ? ਸੰਗਤਾਂ ਬੇਵਲ ਹੋਈਆਂ, ਸਾਨੂੰ ਦਰਸ਼ਨ ਕਰਾਓ ਬਾਬਾ ਬੁੱਢਾ ਜੀ। ਗੁਰੂ ਨਾਨਕ ਦੀ ਦੂਸਰੀ ਜੋਤ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਿੱਥੇ ਨੇ? ਤੇ ਬਾਬਾ ਬੁੱਢਾ ਜੀ ਸੰਗਤ ਨੂੰ ਨਾਲ ਲੈ ਕੇ ਖੰਡੂਰ ਸਾਹਿਬ ਪਹੁੰਚ ਜਾਂਦੇ ਆ ਮਾਤਾ ਭਰਿਆਈ ਦੇ ਘਰ। ਜਾ ਕੇ ਕਹਿੰਦੇ ਆ ਕਿ ਤੁਹਾਡੇ ਚਿਹਰੇ ਦਾ ਨੂਰ, ਤੁਹਾਡੇ ਚਿਹਰੇ ਦੀ ਜੋਤ ਦੱਸਦੀ ਹੈ ਕਿ ਗੁਰੂ ਸਾਹਿਬ ਜੀ ਤੁਹਾਡੇ ਘਰ ਬੈਠੇ ਹੋਏ, ਤੁਹਾਡੇ ਘਰ ਬਿਰਾਜਮਾਨ ਨੇ। ਮਾਤਾ ਜੀ ਕਹਿਣ ਲੱਗੇ, ਹਾਂ ਬਾਬਾ ਬੁੱਢਾ ਜੀ ਤੁਸੀਂ ਬਹੁਤ ਸਤਿਕਾਰਯੋਗ ਹੋ, ਪਰ ਦਰਵਾਜ਼ਾ ਖੜਕਾਉਣ ਦਾ ਹੁਕਮ ਨਹੀਂ ਹੈ, ਕੁੰਡੀ ਖੜਕਾਉਣ ਦਾ ਹੁਕਮ ਨਹੀਂ ਹੈ। ਬਾਬਾ ਬੁੱਢਾ ਜੀ ਕਹਿੰਦੇ ਆਪਾਂ ਕੁੰਡੀ ਖੜਕਾਉਂਦੇ ਨਹੀਂ। ਬਸ ਰਬਾਬੀਆਂ ਨੂੰ ਕਿਹਾ ਤੁਸੀਂ ਕੀਰਤਨ ਕਰੋ, ਜਿੱਥੇ ਕੀਰਤਨ ਹੁੰਦਾ, ਜਿੱਥੇ ਗੁਰੂ ਦੀ ਸੰਗਤ ਉਹਦੇ ਗੀਤ ਗਾਉਂਦੀ ਆ, ਉੱਥੇ ਗੁਰੂ ਪ੍ਰਗਟ ਹੋ ਜਾਂਦਾ। ਆਖੋ ਸਤਨਾਮ। ਐਦਾਂ ਦਰਵਾਜ਼ੇ ਦੇ ਅੱਗੇ ਹੋ ਗਏ, ਮੇਰਾ ਮਨ ਲੋਚੈ ਗੁਰਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕ ਕੀ ਨਾਈ, ਤਿਰਖਾ ਨਾ ਉਤਰਾ ਸਾਂਤ ਨਾ ਆਵੈ ਬਿਰਦਰਸ਼ਨ ਸੰਤ ਪਿਆਰੇ ਜੀਓ। ਤੁਹਾਡੇ ਦਰਸ਼ਨਾਂ ਦੀ ਬੜੀ ਤਾਂਘ ਲੱਗੀ ਹੋਈ ਆ। ਸੰਗਤਾਂ ਬੇਵਲ ਨੇ ਗੀਤ ਗਾਉਣ ਲੱਗੇ ਜਦੋਂ ਗੁਰੂ ਦੇ। ਸਾਧ ਸੰਗਤ ਜੀ, ਗੁਰੂ ਅੰਗਦ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਬੂਹਾ ਖੋਲ ਕੇ ਬਾਹਰ ਆ ਗਏ। ਆਖੋ ਸਤਨਾਮ। ਤੇ ਜਦੋਂ ਬਾਹਰ ਆਏ, ਮੱਥਾ ਟੇਕਿਆ ਬਾਬਾ ਬੁੱਢਾ ਜੀ ਨੇ। ਮਹਾਰਾਜ ਕਹਿਣ ਲੱਗੇ, ਬਾਬਾ ਬੁੱਢਾ ਜੀ ਦਰਵਾਜ਼ਾ ਨਹੀਂ ਖੜਕਾਉਣਾ ਸੀ ਤੇ ਮਨਾਹੀ ਕੀਤੀ ਹੋਈ ਸੀ, ਤੁਸੀਂ ਦਰਸ਼ਨ ਦਿੱਤੇ। ਬਾਬਾ ਬੁੱਢਾ ਜੀ ਨੂੰ ਕਿਹਾ ਕਿੰਨਾ ਮਾਣ ਬਖਸ਼ਦੇ ਸੀ। ਬਾਬਾ ਬੁੱਢਾ ਜੀ ਆਖਣ ਲੱਗੇ, ਮਹਾਰਾਜ ਅਸੀਂ ਤੇ ਕੁੰਡੀ ਖੜਕਾਈ ਕੋਈ ਨਹੀਂ, ਅਸੀਂ ਤੇ ਤੁਹਾਡੇ ਗੁਣ ਗਾ ਰਹੇ ਸੀ ਬਸ, ਅਸੀਂ ਤੇ ਕੁੰਡਾ ਖੜਕਾਇਆ ਕੋਈ ਨਹੀਂ। ਤੇ ਸਾਧ ਸੰਗਤ ਜੀ ਜਦੋਂ ਕਿਹਾ ਨਾ ਕਿ ਦੁਨੀਆ ਦੇ ਲੋਕ ਬਾਹਰਲੀਆਂ ਕੁੰਡੀਆਂ ਖੜਕਾਉਣਾ ਜਾਣਦੇ ਆ, ਪਰ ਗੁਰੂ ਨਾਨਕ ਤੁਹਾਨੂੰ ਅੰਦਰ ਦੀਆਂ ਕੁੰਡੀਆਂ ਖੜਕਾਉਣਾ ਦੱਸ ਗਏ। ਆਖੋ ਸਤਨਾਮ। ਤੁਸੀਂ ਅੰਦਰਲੀ ਕੁੰਡੀ ਖੜਕਾਈ, ਭਾਵ ਉਸ ਦਾ ਨਾਮ ਜਪਿਆ ਪ੍ਰਮਾਤਮਾ ਦਾ, ਤੇ ਅਸੀਂ ਬਾਹਰ ਆ ਗਏ। ਐਸੀ ਕਿਰਪਾ ਹੋਈ, ਜਿੱਥੋਂ ਤੱਕ ਜੋਤ ਚੱਲਦੀ ਗਈ ਤੇ ਗੁਰੂ ਨਾਨਕ ਦੇ ਮਹਾਰਾਜ ਸੱਚੇ ਪਾਤਸ਼ਾਹ ਨੇ ਐਸੀ ਬਖਸ਼ਿਸ਼ ਕੀਤੀ ਤੇ ਬਾਬਾ ਬੁੱਢਾ ਜੀ ਤੋਂ ਕਦੇ ਓਹਲੇ ਨਾ ਹੋਏ। ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੇ ਬਾਸਰ ਕੇ ਜਾ ਕੇ ਬਹਿੰਦੇ ਆ ਤਾਂ ਪਿੱਛੋਂ ਦੀ ਐਸਾ ਉਹਨਾਂ ਨੇ ਇੱਕ ਕਮਰਾ ਜਿਹੜਾ ਗੁੰਮਜ ਬਣਿਆ ਹੋਇਆ ਸੀ, ਚਾਰੇ ਪਾਸੋਂ ਮਿੱਟੀ ਦਾ ਲੇਪ ਸੀ, ਪਰ ਪਿੱਛੋਂ ਜਾ ਕੇ ਬਾਬਾ ਬੁੱਢਾ ਜੀ ਨੇ ਸੰਨ ਲਾ ਕੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਾਏ, ਤਾਂ ਵੀ ਸੰਗਤਾਂ ਨੇ ਕਿਹਾ ਸੀ। ਤੀਸਰੀ ਜੋਤ ਗੁਰੂ ਅਮਰਦਾਸ ਮਹਾਰਾਜ ਨੂੰ ਗੁਰਤਾ ਗੱਦੀ ਦਾ ਤਿਲਕ ਦਿੱਤਾ। ਤੇ ਬਾਬੇ ਦਾਤੂ ਨੇ ਜਦੋਂ ਲੱਤ ਮਾਰੀ ਤੇ ਤਾਂ ਵੀ ਬਾਬਾ ਬੁੱਢਾ ਜੀ ਕਹਿਣ ਲੱਗੇ ਕਿ ਮੈਨੂੰ ਖਿਮਾ ਕਰਿਓ, ਉਧਰੋਂ ਤੁਸੀਂ ਆਉਂਦੇ ਹੋ ਤੇ ਮੈਂ ਉੱਠ ਕੇ ਸਤਿਕਾਰ ਨਾ ਕਰਾਂ, ਫਿਰ ਵੀ ਆਪਣੇ ਆਪ ਨੂੰ ਨੀਵਾਂ ਸਮਝਿਆ। ਇੰਨੀ ਨਿਮਰਤਾ ਸੀ ਬਾਬਾ ਬੁੱਢਾ ਜੀ ਦੇ ਅੰਦਰ। ਤੇ ਜਦੋਂ ਜਾ ਕੇ ਬਾਸਰ ਕੇ ਬਹਿ ਗਏ ਸੀ ਨਾ, ਫਿਰ ਸੰਗਤਾਂ ਵਿਆਕੁਲ ਹੋਈਆਂ, ਕਿਹਾ ਕਿ ਬਾਬਾ ਬੁੱਢਾ ਜੀ ਨੂੰ ਪੁੱਛੋ ਤੀਸਰੀ ਜੋਤ ਗੁਰੂ ਅਮਰਦਾਸ ਮਹਾਰਾਜ ਜੀ ਕਿੱਥੇ ਹੋਣਗੇ। ਤਾਂ ਜਾ ਕੇ ਪਿੱਛੋਂ ਦੀ ਸੰਨ ਲਾਇਆ ਕਿ ਤੁਸੀਂ ਇਹ ਕਿਉਂ ਕੀਤਾ? ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਅਸੀਂ ਉਹ ਦਰਵਾਜ਼ਾ ਨਹੀਂ ਖੋਲ੍ਹਿਆ, ਅਸੀਂ ਤੇ ਜੋ ਦਰਵਾਜ਼ਾ ਤੁਸੀਂ ਬਾਣੀ ਵਿੱਚ ਦੱਸਦੇ ਹੋ ਉਹ ਦਰਵਾਜ਼ਾ ਖੋਲ੍ਹਿਆ। 9 ਦੁਆਰੇ ਪ੍ਰਗਟ ਕੀਏ, 10ਵਾਂ ਗੁਪਤ ਰਖਾਇਆ। ਕਿ ਬਾਹਰਲੇ ਦਰਵਾਜ਼ੇ ਬੰਦ ਜਦੋਂ ਹੋ ਜਾਂਦੇ ਆ ਨਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ, ਫਿਰ ਅੰਦਰਲਾ ਦਰਵਾਜ਼ਾ ਖੁੱਲ ਜਾਂਦਾ। ਆਖੋ ਸਤਨਾਮ। ਇਸ ਤਰ੍ਹਾਂ ਕੋਈ ਪੂਰਾ ਜਦੋਂ ਮਿਲ ਜਾਂਦਾ ਹੈ। ਆਪਾਂ ਸ਼ਬਦ ਪੜ੍ਹ ਰਹੇ ਸੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਪੂਰਾ ਗੁਰਮੁਖ ਪੂਰਾ ਸਾਧੂ ਵੀ ਮਿਲ ਜਾਏ। ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸਰਣਾ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਹਮ ਸੰਤਨ ਸਿਉ ਬਣ ਆਈ। ਜਦੋਂ ਮੇਰੀ ਗੁਰੂ ਦੇ ਪਿਆਰਿਆਂ ਨਾਲ ਸੰਤਾਂ ਨਾਲ ਪ੍ਰੀਤ ਬਣ ਗਈ, ਪੂਰਬ ਲਿਖਿਆ ਪਾਈ, ਪਿਛਲੇ ਲਿਖੇ ਲੇਖ ਅਨੁਸਾਰ ਮੈਨੂੰ ਪ੍ਰਾਪਤੀ ਹੋਈ। ਇਹ ਮਨ ਤੇਰਾ ਭਾਈ, ਹੁਣ ਇਹ ਮਨ ਤੇਰਾ ਪ੍ਰੇਮੀ ਬਣ ਗਿਆ ਹੈ। ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਵਿਹਾਰਾ। ਤੇਰੀ ਮਿਹਰ ਨਾਲ ਜਦੋਂ ਸੰਤ ਜਨਾਂ ਨਾਲ ਹੀ ਮੇਰਾ ਲੈਣ ਦੇਣ ਵਰਤਣ ਵਿਹਾਰ ਹੋ ਗਿਆ, ਭਾਵ ਮੇਰੀ ਸੰਗਤੀ ਗੁਰਮੁਖਾਂ ਨਾਲ ਹੋ ਗਈ। ਸੰਤਨ ਸਿਉ ਹਮ ਲਾਹਾ ਖਾਟਿਆ, ਉਹਨਾਂ ਤੋਂ ਮਿਲਦੇ ਹੀ ਲਾਹਾ ਹੈ, ਚੰਗੇ ਗੁਣ ਮਿਲ ਜਾਂਦੇ ਆ ਭਾਈ। ਸੰਤਨ ਸਿਉ ਹਮ ਲਾਹਾ ਖਾਟਿਆ, ਹਰ ਭਗਤ ਭਰੇ ਭੰਡਾਰਾ। ਸੰਤ ਜਨਾਂ ਨਾਲ ਰਹਿ ਕੇ ਮੈਂ ਇਹ ਲਾਭ ਖੱਟਿਆ ਕਿ ਮੇਰੇ ਅੰਦਰ ਭਗਤੀ ਦੇ ਖਜ਼ਾਨੇ ਭਰ ਗਏ ਸੀ, ਜਾਗਰਤੀ ਆਈ। ਸੰਤਨ ਮੋਕੋ ਪੂੰਜੀ ਸੌਂਪੀ ਤਾਂ ਉਤਰਿਆ ਮਨ ਕਾ ਧੋਖਾ। ਜਦੋਂ ਤੋਂ ਮੈਂ ਗੁਰਮੁਖ ਜਨਾਂ ਸੰਤ ਜਨਾਂ ਨੇ ਮੈਨੂੰ ਪਰਮਾਤਮਾ ਦੀ ਭਗਤੀ ਦੀ ਪੂੰਜੀ ਦਿੱਤੀ ਕਿ ਭਾਈ ਪਰਮਾਤਮਾ ਦਾ ਭਜਨ ਕਰਿਆ ਕਰ, ਤਦੋਂ ਤੋਂ ਮੇਰੇ ਮਨ ਦਾ ਚਿੰਤਾ ਫਿਕਰ ਸੀ ਜਿਹੜਾ ਉਹ ਲਹਿ ਗਿਆ। ਤਾਂ ਉਤਰਿਆ ਮਨ ਕਾ ਧੋਖਾ। ਫਿਰ ਐਡੀ ਬਖਸ਼ਿਸ਼ ਹੋ ਗਈ, ਧਰਮ ਰਾਏ ਅਬ ਕਹਾਂ ਕਰੇਗੋ, ਹੁਣ ਧਰਮਰਾਜ ਵੀ ਕੁਛ ਨਹੀਂ ਕਰ ਸਕਦਾ। ਜੋ ਫਾਟਿਓ ਸਗਲੋ ਲੇਖਾ, ਕਿ ਮੇਰੇ ਜਨਮਾਂ ਜਨਮਾਂਤਰਾਂ ਦੇ ਕਰਮਾਂ ਦਾ ਸਾਰਾ ਹੀ ਹਿਸਾਬ ਦਾ ਕਾਗਜ਼ ਸੀ ਜਿਹੜਾ ਉਹ ਪਾੜ ਚੁੱਕਾ, ਲੇਖਾ ਹੀ ਪਾੜ ਜਾਂਦਾ ਜਿਹੜੇ ਉਹਦੇ ਨਾਲ ਜੁੜ ਜਾਂਦੇ ਆ। ਆਖੋ ਸਤਨਾਮ। ਹੁਣ ਧਰਮਰਾਜ ਵੀ ਮੈਥੋਂ ਲੇਖਾ ਜਿਹੜਾ ਉਹ ਪੁੱਛੇਗਾ ਨਹੀਂ, ਕਿਉਂਕਿ ਮੈਂ ਮਹਾ ਆਨੰਦ ਪ੍ਰਾਪਤ ਕੀਤਾ ਹੈ। ਮਹਾ ਆਨੰਦ ਭਏ ਸੁਖ ਪਾਇਆ ਸੰਤਨ ਕੈ ਪ੍ਰਸਾਦੇ। ਹੁਣ ਗੁਰਮੁਖ ਜਨਾਂ ਦੀ ਕਿਰਪਾ ਨਾਲ ਮੇਰੇ ਅੰਦਰ ਬੜਾ ਆਤਮਿਕ ਆਨੰਦ ਬਣਿਆ ਪਿਆ ਹੈ। ਕਹੋ ਨਾਨਕ ਹਰ ਸਿਉ ਮਨ ਮਾਨਿਆ ਰੰਗ ਰਤੇ ਬਿਸਮਾਦੇ। ਹੁਣ ਮੇਰਾ ਮਨ ਪਰਮਾਤਮਾ ਨਾਲ ਪਤੀਜ ਗਿਆ, ਅਚਰਜ ਪ੍ਰਭੂ ਦੇ ਪ੍ਰੇਮ ਰੰਗ ਵਿੱਚ ਰੰਗਿਆ ਗਿਆ। ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਬਾਸਰ ਕੇ ਗਏ ਤੇ ਬਾਬਾ ਬੁੱਢਾ ਜੀ ਨੇ ਦਰਸ਼ਨ ਕਰਵਾਏ ਤੇ ਵਾਪਸ ਲੈ ਕੇ ਆਏ ਗੋਇੰਦਵਾਲ ਸਾਹਿਬ। ਜਦੋਂ ਬੌਲੀ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ, ਜਦੋਂ ਟੱਕ ਲਾਉਣ ਲੱਗੇ ਨਾ ਬੌਲੀ ਸਾਹਿਬ ਦਾ, ਪਹਿਲਾਂ ਬਾਬਾ ਬੁੱਢਾ ਜੀ ਨੂੰ ਬੁਲਾਇਆ, ਪਹਿਲਾ ਟੱਕ ਉਹਨਾਂ ਤੋਂ ਲਵਾਇਆ। ਆਖੋ ਸਤਨਾਮ। ਇੰਨਾ ਕੁ ਮਾਣ ਬਖਸ਼ਦੇ ਸੀ ਗੁਰੂ ਸਾਹਿਬ ਜੀ। ਸੋ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬੀੜ ਤਿਆਰ ਹੋਈ ਤਾਂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਕਿ ਬੁੱਢਾ ਸਾਹਿਬ ਜੀ, ਖੋਲੋ ਗ੍ਰੰਥ, ਲੇਹੋ ਆਵਾਜ਼, ਸੁਣੈ ਸਭ ਪੰਥ, ਕਿ ਤੁਸੀਂ ਗੁਰੂ ਸਾਹਿਬ ਜੀ ਤੋਂ ਹੁਕਮਨਾਮਾ ਲਓ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਐਸੇ ਗੁਰਮੁਖਾਂ ਦਾ, ਐਸੇ ਬ੍ਰਹਮ ਗਿਆਨੀਆਂ ਦਾ ਜੀਵਨ ਪੜ੍ਹਿਆ ਮਨ ਦੇ ਵਿੱਚ ਜਾਗਰਤੀ ਹੁੰਦੀ ਹੈ, ਚਾਨਣ ਹੁੰਦਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।